ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਲੈਕ ਆਊਟ ਡੇ ਰੱਖਿਆ ਗਿਆ ਸੀਗਾ ਪ੍ਰਸ਼ਾਸਨ ਵੱਲੋਂ। ਦਸ ਮਿੰਟ ਦਾ ਬਲੈਕ ਆਊਟ ਜਿਹੜਾ ਰੱਖਿਆ ਗਿਆ ਸੀ। ਸਾਇਰਨ ਉਦੋਂ ਵੱਜੇ ਨੇ, ਪਰ ਸਾਇਰਨ ਦੀ ਆਵਾਜ਼ ਸਾਰਿਆਂ ਦਾ ਕਹਿਣਾ ਹੈ ਕਿ ਬਹੁਤ ਬੀਪ ਲੋ ਸੀ ਕਿ ਕਈਆਂ ਨੂੰ ਸੁਣੇ ਤੱਕ ਨਹੀਂ। ਪਰ ਦੇਖਿਆ ਜਾਵੇ ਤਾਂ ਦਸ ਮਿੰਟ ਤੋਂ ਜ਼ਿਆਦਾ ਬਰਨਾਲਾ ਦੇ ਰੇਲਵੇ ਸਟੇਸ਼ਨ ਤੇ ਪੂਰੇ ਵੀਹ ਮਿੰਟ ਦਾ ਬਲੈਕ ਆਊਟ ਰੱਖਿਆ ਕੀਤਾ, ਫੋਲੋ ਕੀਤਾ ਗਿਆ। ਇਸ ਮੌਕੇ ਅਸੀਂ ਕਾਫੀ ਸਾਰੀ ਆਵਾਮ ਵੀ ਇੱਥੇ ਆਈ ਹੋਈ ਆ ਤੇ ਕੁਝ ਆਟੋ ਚਾਲਕ ਵੀ ਇੱਥੇ ਖੜੇ, ਇਹਨਾਂ ਨੂੰ ਪੁੱਛਦੇ ਹਾਂ ਕਿ ਜੰਗ ਦੇ ਮਾਹੌਲ ਬਾਰੇ ਇਹਨਾਂ ਦਾ ਕੀ ਕਹਿਣਾ। ਬਾਈ ਜੀ, ਕੀ ਨਾਮ ਆ?
ਗੁਰਲਾਲ ਸਿੰਘ ਹੈ ਜੀ।
ਲਾਲ ਸਿੰਘ ਜੀ, ਕਿਵੇਂ ਦੇਖਦੇ ਹੋ ਜਿਹੜੀ ਜੰਗ ਦਾ ਮਾਹੌਲ ਬਣ ਰਿਹਾ, ਉਹ ਤੁਹਾਡੇ ਹਿਸਾਬ ਨਾਲ ਲੜਾਈ ਲੱਗਣੀ ਚਾਹੀਦੀ ਹੈ?
ਸਾਡੇ ਹਿਸਾਬ ਨਾਲ ਲੱਗਣੀ ਚਾਹੀਦੀ ਜੀ, ਗਰੀਬ ਬੰਦੇ ਨੂੰ ਬਹੁਤ ਔਖਾ ਹੋ ਜਾਊਗਾ।
ਹੂੰ ਕਿਵੇਂ ਦੇਖਦੇ ਹੋ ਜਿਹੜਾ ਅੱਜ ਪਾਕਿਸਤਾਨ ਤੋਂ ਬਦਲਾ ਲਿਆ ਗਿਆ ਹੈ ਹਿੰਦੁਸਤਾਨ ਦੀ ਗਵਰਨਮੈਂਟ ਤੋਂ?
ਕਿਉਂਕਿ ਉਹ ਤਾਂ ਠੀਕ ਹੈ, ਬਹੁਤ ਠੀਕ ਕੀਤਾ, ਪਰ ਫਿਰ ਵੀ ਇਹ ਲੜਾਈ ਲੱਗਣ ਨਾਲ ਵੀ ਆਮ ਜਿਹੜੀ ਜਨਤਾ ਗਾ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੋ ਜੂ। ਜਿਹੜਾ ਜਿਹੜਾ ਨਿੱਤ ਕਮਾ ਕੇ ਖਾਣਾ ਗਾ, ਉਹਨਾਂ ਨੂੰ ਬਹੁਤ ਅਮ, ਦਿੱਕਤ ਆਉਣ ਲੱਗ ਜੂਗੀ।
ਠੀਕ ਹੈ ਬਾਈ ਜੀ, ਹੋਰ ਕੁਝ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਤਾਂ ਇਹੀ ਬੇਨਤੀ ਹੈ ਵੀ ਜਿਹੜਾ ਇਹ ਹੋਇਆ, ਜੰਗ ਹੋ ਰਹੀ ਹੈ, ਇਹਤੇ ਆਪ- ਬਹਿ ਕੇ ਆਪਦੇ ਗੱਲਬਾਤ ਕਰਕੇ ਇਹਨਾਂ ਦੇ ਨਿਬੇੜਿਆ ਜਾਵੇ ਤੇ ਜਿਹੜਾ ਹੁਣ ਹੋ ਗਿਆ ਆਪਣਾ ਕਰਤਾ ਜਿਹੜਾ ਉਸ ਉਹ ਸਹੀ ਕੀਤਾ, ਪਰ
ਜੇ ਜੇ ਪਾਕਿਸਤਾਨ ਕਰਦਾ ਹੁਣ ਤੇ ਫੇਰ?
ਫਿਰ ਉਹਦਾ ਜਵਾਬੀ ਕਾਰਵਾਈ ਆਪਾਂ ਤਿਆਰ ਬੈਠੇ ਹਾਂ।
ਮਤਲਬ ਜੇ ਉਹ ਕਰੂਗੀ ਤੇ ਫੇਰ ਕਰ ਦੇਵੇ, ਨਹੀਂ ਤੇ ਬਸ ਛੱਡ ਦੇਵੇ ਹੁਣ ਹੈਂ।
ਹਾਂ, ਫਿਰ ਨਹੀਂ ਉਹ ਕਰਦੇ, ਕਿਉਂਕਿ ਆਪਣਾ ਹੁਣ ਆਪਣਾ ਬਦਲਾ ਲੈ ਚੁੱਕੇ ਹਾਂ ਤੇ ਉਹ ਹੁਣ ਉਹਨਾਂ ਦੇ ਸਿਰ ਤੇ ਆ, ਜੇ ਉਹ ਕਰਨਗੇ ਤਾਂ ਆਪਾਂ ਜਵਾਬੀ ਕਾਰਵਾਈ ਕਰਨੇ ਵਿੱਚ ਤਾਂ ਤਿਆਰ ਬੈਠੇ, ਆਪਣੀ ਫੌਜਾਂ ਤਿਆਰ ਬੈਠੀਆਂ ਨੇ, ਉਹਨਾਂ ਦੇ ਆਪਣਾ ਪੂਰਾ ਭਰੋਸਾ ਹੈ।
ਮਿਹਰਬਾਨੀ ਜੀ। ਇਸ ਮੌਕੇ ਅਸੀਂ ਬਰਨਾਲਾ ਦੇ ਰੇਲਵੇ ਸਟੇਸ਼ਨ ਤੇ ਬੈਠੇ ਹਾਂ, ਸਾਡੇ ਨਾਲ ਤੇ ਇੱਕ ਬਜ਼ੁਰਗ ਬੈਠੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੱਖਣ ਲਾਲ।
ਕਿੰਨੀ ਉਮਰ ਹੋ ਗਈ ਜੀ?
ਪਝੱਤਰ ਸਾਲ।
ਪਝੱਤਰ ਸਾਲ ਹੈ ਜੀ।
ਹੂੰ।
ਪਝੱਤਰ ਤੇ ਇਕਹੱਤਰ ਦੀ ਲੜਾਈ ਨੂੰ ਹੋ ਗਏ ਤਕਰੀਬਨ ਤਕਰੀਬਨ ਤੀਹ ਉਹ ਲਾ ਲਓ ਜੀ, ਚੌਵੀ ਹੈ, ਪਚਵੰਜਾ ਛਪੰਜਾ ਸਾਲ, ਮਤਲਬ ਤੁਸੀਂ ਚੌਬਰ ਸੀਗੇ ਜਦੋਂ ਇਕਹੱਤਰ ਦੀ ਲੜਾਈ ਲੱਗੀ।
ਹਾਂ, ਵਧੀਆ ਸੀ।
ਕੀ ਕਿਵੇਂ ਦਾ ਮਾਹੌਲ ਸੀ ਅੱਜ ਦਾ ਮਾਹੌਲ ਤੇ ਉਦੋਂ ਦੇ ਮਾਹੌਲ 'ਚ ਕੀ ਫਰਕ ਹੈ?
ਉਹ ਤਾਂ ਬੁਰਾ ਹਾਲ ਸੀ।
ਕਿ ਕਿਵੇਂ ਦਾ ਬੁਰਾ ਹਾਲ ਸੀ?
ਦੀਵੇ ਉਦੋਂ ਦੀਵੇ ਜ਼ਿਆਦਾ ਹੁੰਦਾ, ਲਾਈਟਾਂ ਘੱਟ ਹੁੰਦੀਆਂ।
ਲਾਈਟਾਂ ਘੱਟ ਹੁੰਦੀਆਂ ਸੀਗੀਆਂ।
ਹੂੰ। ਦੀਵੇ ਜਗਾ ਕੇ ਦੀਵਾ ਵੀ ਨਹੀਂ ਜਗਾਉਣ ਦਿੰਦੇ ਸੀ।
ਤੁਹਾਨੂੰ ਕਿੰਨਾ ਕੁ ਯਾਦ ਆ ਇਕਹੱਤਰ ਦੀ ਲੜਾਈ 'ਚ?
ਖਾਸਾ ਜ਼ਿਆਦਾ ਹੈ।
ਕਿਹੜਾ ਕਿਹੜਾ ਪਿੰਡ ਸ਼ਹਿਰ ਤੁਹਾਡਾ?
ਧਨੌਲਾ।
ਧਨੌਲਾ। ਕਿਵੇਂ ਕਰਫਿਊ ਦਾ ਮਾਹੌਲ ਸੀਗਾ ਉਸ ਵੇਲੇ ਵੀ?
ਹੂੰ। ਕਰਫਿਊ ਤੋਂ ਵੀ ਵੱਧ।
ਕਿਵੇਂ ਦੇਖਦੇ ਹੋ ਅੱਜ ਦਾ ਮਾਹੌਲ ਤੇ ਉਸ ਵੇਲੇ ਦਾ ਮਾਹੌਲ?
ਉਦੋਂ ਜ਼ਿਆਦਾ ਖਤਰਨਾਕ ਸੀ। ਉਹ ਤਾਂ ਲਾਈਟ ਜਗਾਉਣੀ ਵੀ ਦਿੰਦੇ ਸੀ, ਜਿਵੇਂ ਹੁਣ ਲਾਈਟਾਂ ਜਗਦੀਆਂ ਨੇ।
ਹੂੰ ਲਾਈਟਾਂ ਹੁੰਦੀਆਂ ਵੀ ਨਹੀਂ ਸੀਗੀਆਂ, ਘੱਟ ਹੁੰਦੀਆਂ ਸੀ।
ਘਰ ਲਾਈਟਾਂ ਘੱਟ ਹੁੰਦੀਆਂ ਸੀ।
ਤੁਸੀਂ ਕਿੰਨੇ ਸਾਲ ਦੇ ਸੀ ਤਕਰੀਬਨ ਉਦੋਂ?
ਦੇਖ ਲੈ ਪਝੱਤਰ ਕਿੰਨੇ ਹੋ ਗਏ, ਦੇਖ ਲੈ।
ਤਕਰੀਬਨ ਅੱਜ ਹੋ ਗਏ ਜੀ ਪਚਵੰਜਾ ਸਾਲ ਹੋ ਗਏ।
ਹਾਂ, ਪਚਵੰਜਾ।
ਤੁਹਾਡੀ ਇਕਹੱਤਰ ਦੀ ਉਮਰ ਆ, ਮਤਲਬ ਤੁਸੀਂ ਪੰਦਰਾਂ ਸਾਲ ਦੇ ਜਵਾਨ ਸੀਗੇ ਉਦੋਂ, ਹੈਂ?
ਹਾਂ। ਹਾਂ ਹਾਂ ਪੂਰੇ ਆ।
ਕਿਵੇਂ ਕੋਈ ਦੇਖੇ ਤੁਸੀਂ ਵੀ ਗੋਲੇ ਗਾਲੇ ਆਉਂਦੇ ਸ਼ਹਿਰ 'ਚ ਆਪਣੇ 'ਚ ਕਿਤੇ ਹੋਇਆ ਸੀ ਕੁਛ?
ਹਾਂ, ਪਤੰਗੇ ਉੜਦੇ ਦੇਖੇ ਨੇ।
ਚੰਗਾ, ਭੱਦਲਵਾੜਾ ਅੱਡਾ ਸੀਗਾ, ਉੱਥੇ ਉੱਡਦੇ ਦੇਖੇ ਨੇ, ਹੈਂ?
ਭੱਦਲਵੜ ਸੀ ਨਾ ਸਾਡਾ। ਭੱਦਰ, ਹਾਂ। ਹਾਂ ਹਾਂ।
ਕੁਛ ਕਹਿਣਾ, ਕਿਵੇਂ ਤੁਹਾਨੂੰ ਲੱਗਦਾ ਵੀ ਲੜਾਈ ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ?
ਲੜਾਈ ਤਾਂ ਮਾੜੀ ਹੁੰਦੀ ਹੈ, ਲੜਾਈ ਤਾਂ ਘਰ ਦੀ ਮਾਣ।
ਇਹ ਤਾਂ ਫੇਰ ਦੇਖਦੇ ਆ, ਹੈਂ।
ਲੜਾਈ ਤਾਂ ਲੜਾਈ ਤਾਂ ਮਾੜੀ ਹੁੰਦੀ ਹੈ।
ਪਰ ਜਿਵੇਂ ਪਾਕਿਸਤਾਨ ਵੱਲੋਂ ਪਹਿਲ ਕੀਤੀ ਗਈ ਆ, ਤੇ ਚਲੋ ਪਹਿਲ ਕਹਿੰਦੇ ਕਰਨੀ ਦੂਰ ਛੱਡਣੀ ਨਹੀਂ, ਉਹੀ ਹਿੰਦੁਸਤਾਨ ਦੀ ਗਵਰਨਮੈਂਟ ਨੇ ਅੱਜ ਕੀਤਾ ਹੈ।
ਚਲੋ। ਹੂੰ। ਹੂੰ।
ਕਿਵੇਂ ਦੇਖਦੇ ਹੋ ਤੁਸੀਂ ਜਵਾਬੀ ਕਾਰਵਾਈ ਨੂੰ?
ਜਵਾਬੀ ਤਾਂ ਫਿਰ ਦੇਣਾ ਹੀ ਚਾਹੀਦਾ ਹੁਣ, ਮਰਦਨ ਤੱਕ ਚੱਪਣੇ ਪਊ।
ਜੇ ਹੁਣ ਉਹ ਫੇਰ ਜਵਾਬੀ ਦੇਣ, ਇਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕੀ ਕਰਨਾ ਚਾਹੀਦਾ?
ਫਿਰ ਹੋਰ ਉਹ ਹੱਲਾ ਬੋਲੂ ਜ਼ਿਆਦੇ।
ਤੁਹਾਨੂੰ ਕੀ ਲੱਗਦਾ ਵੀ ਜਵਾਬੀ ਕਾਰਵਾਈ ਹੋਊਗੀ, ਪਾਕਿਸਤਾਨ ਕਰੂਗਾ?
ਜੇ ਕਰੂਗਾ ਫਿਰ ਕਰਨੀ ਪਊ ਆਪਾਂ ਨੂੰ ਵੀ।
ਨਹੀਂ, ਦੁਸ਼ਮਣ ਨੂੰ ਕਮਜ਼ੋਰ ਤਾਂ ਨਹੀਂ ਸਮਝਣਾ ਚਾਹੀਦਾ ਆਪਾਂ ਨੂੰ।
ਨਹੀਂ ਨਹੀਂ ਨਹੀਂ।
ਕਿਵੇਂ ਤੁਹਾਨੂੰ ਕੀ ਲੱਗਦਾ ਵੀ ਆਪਾਂ ਤਗੜੇ ਕਿ ਉਹ ਤਗੜੇ?
ਆਪਾਂ ਹੀ ਤਕੜੇ ਕਹਾਂਗੇ ਆਪਦੇ ਦੇਸ਼ ਨੂੰ, ਆਪਾਂ ਕਿਉਂ ਮਾੜੇ ਕਹਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਬਾਈ ਜੀ ਨੇ ਇਕਹੱਤਰ ਦੀ ਜੰਗ ਵੀ ਦੇਖੀ ਹੈ। ਸਾਡੇ ਨਾਲ ਰੇਲਵੇ ਸਟੇਸ਼ਨ ਤੇ ਦੇਖਦੇ ਹਾਂ, ਕੋਈ ਹੋਰ ਵੀ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਨੌਜਵਾਨ ਵੀ ਕੁਝ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਹਾਲ ਹੈ?
ਵਧੀਆ ਜੀ ਵਧੀਆ ਸਰ, ਹੋਰ ਠੀਕ?
ਵਧੀਆ। ਕੀ ਦੇਖਦੇ ਹੋ, ਕਿਵੇਂ ਦੇਖਦੇ ਹੋ, ਜਿਹੜੀ ਅੱਜ ਦੀ ਲੜਾਈ ਹੋਣੀ ਚਾਹੀਦੀ ਅੱਜ ਥੱਲੇ ਵਾਲੀ?
ਅੱਜ ਦੀ ਲੜਾਈ ਤਾਂ ਦੇਖੋ ਜੀ, ਜਿਹੜਾ ਹੁਣ ਪਿਛਲੇ ਟਾਈਮ ਆ ਬੜੇ ਲੜਾਈਆਂ ਦਾ ਮਾਹੌਲ ਸੀਗਾ, ਉਹ ਹੋਰ ਸੀਗਾ। ਜਿਹੜਾ ਅੱਜ ਦਾ ਟਾਈਮ ਆ, ਉਹ ਬਹੁਤ ਹੀ ਜ਼ਿਆਦਾ ਡਿਫਿਕਲਟ ਆ।
ਕਿ- ਕਿਵੇਂ ਦਾ ਅੱਜ ਜਿਹੜਾ ਬਲੈਕ ਆਊਟ ਕੀਤਾ ਗਿਆ, ਇਹਨੂੰ ਕਿਵੇਂ ਸਮਝਦੇ ਹੋ?
ਇਹ ਬਲੈਕ ਆਊਟ ਦੇਖੋ ਜੀ, ਜਿਹੋ ਜਿਹਾ ਪ੍ਰੋਪਰ ਹੋਣਾ ਚਾਹੀਦਾ, ਵੈਸੇ ਉਸ ਤਰ੍ਹਾਂ ਦਾ ਬਲੈਕ ਆਊਟ ਨਹੀਂ ਹੋਇਆ।
ਤੁਹਾਨੂੰ ਕੋਈ ਸਾਇਰਨ ਸੁਣੇ?
ਸਾਇਰਨ ਸੁਣਿਆ ਜੀ।
ਸਾਇਰਨ ਸੁਣਿਆ? ਹਾਂਜੀ। ਕਿੰਨੀ ਕੁ ਆਵਾਜ਼ ਸੁਣੀ ਸਾਇਰਨ ਦੀ?
ਹਾਂਜੀ, ਸਾਇਰਨ ਸੁਣਿਆ। ਕੋਈ ਮੈਂ ਬੱਸ ਸਟੈਂਡ ਤੇ ਸੀਗਾ ਜਦੋਂ ਸੁਣਿਆ ਤਾਂ ਮਤਲਬ ਮੱਧਮ ਜੀ ਸੁਣਿਆ, ਕੋਈ ਬਾਹਲੀ ਲਾਊਡਲੀ ਨਹੀਂ ਸੁਣੀ।
ਮੱਧਮ ਜੀ ਹੈ। ਤੁਹਾਨੂੰ ਸੁਣੀ ਸਾਇਰਨ ਦੀ ਆਵਾਜ਼?
ਹਾਂਜੀ, ਬਹੁਤ ਤਿੰਨ ਵਾਰੀ ਸੁਣੀ ਆ ਜੀ।
ਕਿੰਨੀ ਕੁ ਸੁਣੀ?
ਬਹੁਤ ਉੱਚੀ ਸੀ।
ਬਹੁਤ ਉੱਚੀ ਸੀ। ਤੁਹਾਨੂੰ ਸੁਣੀ ਬਾਈ ਜੀ?
ਇੱਥੋਂ ਹਾਂਜੀ, ਸੁਣੀ।
ਓਕੇ ਜੀ। ਜਿਹੜਾ ਬਲੈਕ ਆਊਟ ਸੀ, ਚਲੋ ਉਹਨੂੰ ਨਹੀਂ ਸਕ ਲੜਾਈ ਦਾ ਕਿਵੇਂ ਦੇਖਦੇ ਹੋ ਵੀ ਲੜਾਈ ਹੋਣੀ ਚਾਹੀਦੀ? ਜਿਵੇਂ ਪਾਕਿਸਤਾਨ ਦੀ ਆਵਾਮ ਦੀਆਂ ਵੀਡੀਓ ਆਮ ਹੀ ਹੁੰਦੇ ਨੇ ਕਿ ਨਹੀਂ, ਅਸੀਂ ਤਾਂ ਲੜਨਾ ਹੀ ਨਹੀਂ ਚਾਹੁੰਦੇ। ਸਰਕਾਰ ਦੋਨੇ ਪਾਸੇ ਪਰਮਾਣੂ ਬੰਬ ਹੈਗੇ ਨੇ ਦੋਨਾਂ ਕੋਲੇ, ਹਨਾ, ਜੇ ਕਿਸੇ ਕੋਲ ਵੀ ਚੱਲਦਾ ਹੈ ਤੇ ਉੱਡਣਾ ਤਾਂ ਹੈ।
ਨਹੀਂ, ਇਹ ਤਾਂ ਗੱਲ ਦੇਖੋ, ਪਤਾ ਕੀ ਗੱਲ ਹੈ ਜੀ, ਇਹਦੇ ਵਿੱਚ ਜਿਹੜਾ ਨੁਕਸਾਨ ਆ ਉਹ ਆਮ ਪਬਲਿਕ ਦਾ ਹੀ ਆ। ਲੜਾਈ ਲੱਗੇ ਤੇ ਜੋ ਨੇਤਾ ਗਏ ਜਾਂ ਕੋਈ ਵੀ ਹੈ, ਇਹ ਤਾਂ ਸੇਫ ਹੋ ਹੀ ਜਾਂਦੇ ਨੇਗੇ, ਕਿਉਂਕਿ ਆਮ ਪਬਲਿਕ ਦਾ ਜ਼ਿਆਦਾ ਨੁਕਸਾਨ ਹੈ।
ਹੂੰ।
ਇਸ ਤੋਂ ਵਧੀਆ ਬੈਟਰ ਲੜਾਈ ਨਾ ਹੋਵੇ, ਚਲੋ ਇਹੋ ਜਿਹੇ ਮਾਹੌਲ ਹੀ ਰਵੇ ਸੈੱਟ ਕਿ ਲੜਾਈ ਵਗੈਰਾ ਨਾ ਹੋਵੇ।
ਬਹੁਤ ਹੀ ਆਵਾਮ ਦਾ ਤਾਂ ਇਹੀ ਕਹਿਣਾ ਹੈ, ਸਾਰੇ ਲੋਕਾਂ ਦਾ ਹੀ ਅਸਲ 'ਚ ਇਹੀ ਕਹਿਣਾ ਹੈ ਕਿ ਲੜਾਈ ਨਹੀਂ ਹੋਣੀ ਚਾਹੀਦੀ। ਹੋਰ ਕਿਸੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਕਿ ਕਿਸ ਤਰ੍ਹਾਂ ਦਾ ਉਹਨਾਂ ਨੂੰ ਮਾਹੌਲ ਲੱਗ ਰਿਹਾ ਹੈ ਤੇ ਉਹਨਾਂ ਦਾ ਲੜਾਈ ਬਾਰੇ ਕੀ ਕਹਿਣਾ ਹੈ। ਧੰਨਵਾਦ ਜੀ।